ਲੈ ਬਲਜਿੰਦਰ ਆ ਗਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹਾਂਜੀ, ਬਸ ਵਧੀਆ।
ਹਾਂ, ਬਸ ਵਧੀਆ, ਠੀਕ ਠਾਕ।
ਤੁਸੀਂ ਤਾਂ ਅੱਜ ਦੱਸੇ ਪੁੱਛੇ ਬਿਨਾਂ ਹੀ ਸਤਾਪਾ ਮਾਰਤਾ।
ਮੈਂ ਭਾਬੀ ਜੀ ਪੇਕਿਆਂ ਘਰ ਜਿਹੜਾ ਦੱਸ ਕੇ ਆਉਣਾ ਪੈਂਦਾ ਵਾ।
ਆਹੋ ਇਹ ਤੇ ਗੱਲ ਤੇਰੀ ਠੀਕ ਆ, ਤੇਰਾ ਆਪਣਾ ਹੀ ਘਰ ਆ, ਦਿਨੇ ਆ ਰਾਤ ਆ, ਕੋਈ ਗੱਲ ਨੀ। ਚੱਲ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਆ।
ਹਾਂ, ਚੱਲ ਆਓ।
ਕਿੰਨੀ ਦੁਪਹਿਰ ਚੜ ਗਈ ਹੁਣ। ਮੈਂ ਤੈਨੂੰ ਕਿਹਾ ਸੀ ਸਵੇਰੇ ਸਵੇਰੇ ਚੱਲੀਏ।
ਹਾਂ, ਨਹੀਂ ਫਿਰ ਹੁਣ ਤੈਨੂੰ ਪਤਾ ਹੀ ਕੰਮ ਕੁਮ ਕਰਦੇ ਕਿੰਨਾ ਟਾਈਮ ਲੱਗ ਗਿਆ।
ਹਾਂ,
ਵੀਰ ਹੁਣੀ ਮੈਨੂੰ ਦੱਸਣ ਡੇ, ਪਤਾ ਨੀ ਸਾਰੇ ਦਿਨ ਕਿੱਥੇ ਗਏ।
ਉਹ ਵੀ ਹੋਣੇ ਆ ਕਿਤੇ ਕੰਮ ਕਰ।
ਹਾਏ ਗਰਮੀ ਬੜੀ ਬਾਹਰ ਤੇ।
ਆਹੋ, ਦਿਨ ਬਦਲ ਗਿਆ ਹੁਣ, ਕਿੰਨੀ ਗਰਮੀ ਹੋ ਗਈ ਹੈ।
ਹਾਂ।
ਆ ਲਓ ਪਾਣੀ। ਹੋਰ ਘਰੇ ਸਭ ਠੀਕ ਠਾਕ ਹੀ?
ਹਾਂਜੀ ਭਾਬੀ ਜੀ, ਸਭ ਵਧੀਆ, ਠੀਕ ਠਾਕ।
ਮੰਮੀ ਹੁਣੀ?
ਹਾਂ, ਸਭ ਪਰਿਵਾਰ ਸਭ ਠੀਕ ਠਾਕ।
ਆਖਣ ਡੇ ਦੂਜੇ ਭਾਜੀ ਵੀ ਆਏ ਆ।
ਹਾਂਜੀ, ਉਹ ਵੀ ਆਏ ਆ।
ਅੱਛਾ, ਰਹਿਣਗੇ?
ਨਹੀਂ, ਰਹਿਣਗੇ, ਤੋਂ ਐਮਰਜੈਂਸੀ ਆਏ ਆ ਥੋੜਾ ਜਿਹਾ।
ਅੱਛਾ ਅੱਛਾ, ਚੱਲ ਕੋਈ ਨੀ।
ਹਾਂਜੀ। ਤੇ
ਭਾਜੀ ਹੁਣੀ ਕਿਤੇ ਦਿਖਾਈ ਦੇਣ ਦੇ?
ਹੋਰ ਸੁਣਾ? ਉਹ ਉਧਰ ਸਾਈਡ ਵੱਲ ਗਏ ਨੇ।
ਅੱਛਾ।
ਅੱਛਾ ਅੱਛਾ।
ਅੱਛਾ, ਹਾਂ।
ਪੂਜਾ ਨੀ ਦੱਸਣ ਦੀ?
ਪੂਜਾ ਨਾ ਕੱਲ ਦੀ ਉਹਦੀ ਸਿਹਤ ਨਹੀਂ ਆ ਠੀਕ, ਤੇ ਉਹ ਕੱਲ ਦਾ ਉਹਦੇ ਕੋਲ ਉੱਠਿਆ ਹੀ ਨਹੀਂ ਗਿਆ ਤੇ ਉਹ ਅੰਦਰ ਹੀ ਲੰਮੇ ਪਈ ਆ।
ਅੱਛਾ। ਠੀਕ ਠੀਕ ਹੈ।
ਉਹਨੂੰ ਅਜੇ ਮੇਰੇ ਹਿਸਾਬ ਨਾਲ ਪਤਾ ਹੀ ਨਹੀਂ ਲੱਗਾ ਵੀ ਤੁਸੀਂ ਆਏ ਸੀ। ਜੇ ਉਹਨੂੰ ਪਤਾ ਹੁੰਦਾ ਤੇ ਉਹਨੇ ਬਾਹਰ ਆਉਣਾ ਸੀਗਾ। ਚੱਲ ਕੋਈ ਨਹੀਂ, ਦੱਸਦੀ ਆ ਮੈਂ ਉਹਨੂੰ, ਅਨੂ ਨੂੰ ਕਹਿੰਨੀ ਆ ਦੱਸੇ।
ਮੈਂ ਵੀ
ਹਾਂ,
ਬੱਚੇ ਗਏ ਸਕੂਲ? ਨਹੀਂ, ਇੱਥੇ ਹੀ ਆ?
ਨਹੀਂ ਇੱਥੇ ਹੀ ਨੇ, ਅੱਜ ਛੁੱਟੀ ਸੀ ਉਹਨਾਂ ਨੂੰ ਈਦ ਦੀ।
ਅੱਛਾ ਅੱਛਾ, ਠੀਕ ਠੀਕ।
ਹਾਂਜੀ ਹਾਂ, ਤੁਸੀਂ ਸੁਣਾਓ, ਬਾਊ ਨੂੰ ਨੀ ਲਿਆਂਦਾ ਨਾਲ?
ਹਮ। ਉਹ ਫਿਰ ਮੈਂ ਘਰ ਹੀ ਛੱਡੀ, ਗਰਮੀ ਬੜੀ ਭਾਬੀ, ਪਤਾ ਹੀ ਆ ਤੁਹਾਨੂੰ।
ਆਹੋ ਗਰਮੀ ਤੇ ਹੈ ਹੈ ਹੀ ਆ।
ਹਾਂ।
ਚੱਲ ਤੁਸੀਂ ਬੈਠੋ, ਨਾਲੇ ਮੈਂ ਚਾਹ ਬਣਾ ਲਿਆਵਾਂ ਤੇ ਨਾਲੇ ਉਹਨਾਂ ਨੂੰ ਬੁਲਾਉਣੀ ਉਧਰੋਂ।
ਹਾਂ, ਚਲੋ ਵੇਖ।
ਨਿਬੜ ਗਿਆ ਡੰਗਰਾਂ ਦਾ?
ਹਾਂ, ਨਿਬੜ ਗਿਆ, ਉਹ ਪਾਣੀ ਡਾਉਣ ਡਿਆ ਸੀ, ਦੱਸ ਗਿਆ।
ਤੇ ਉਹ ਭਾਜੀ ਹੁਣੀ ਆਏ ਘਰ, ਬਲਜਿੰਦਰ ਤੇ ਗੁਰਭੇਜ ਭਾਜੀ।
ਅੱਛਾ। ਅੱਛਾ, ਬਲਜਿੰਦਰ ਆਈ ਆ?
ਹਾਂ ਬਲਜਿੰਦਰ ਆਈ ਆ।
ਚਲੋ ਆ ਗਿਆ ਮੈਂ। ਚਲੋ।
ਹਾਂ ਆ ਜਾ।
ਲੈ, ਬਲਜਿੰਦਰ ਆਈ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂ ਵਧੀਆ, ਹੋਰ ਸੁਣਾਓ ਤੁਸੀਂ?
ਬਸ ਵਧੀਆ ਜੀ।
ਹੋਰ ਠੀਕ ਠਾਕ ਘਰੇ ਸਭ?
ਹਾਂਜੀ ਹਾਂਜੀ, ਤੁਸੀਂ ਸੁਣਾਓ ਕਿੱਦਾਂ, ਕਣਕਾਂ ਹੋ ਗਈਆਂ ਵੱਢਣ ਵਾਲੀ?
ਹਾਂਜੀ ਵਧੀਆ ਭਾਜੀ, ਠੀਕ ਠਾਕ। ਅਜੇ ਕਣਕ ਥੋੜੀ ਹਰੀ ਆ, ਲੇਟ ਹੀ ਥੋੜੀ ਬੀਜ ਦੋ ਪੈਲੀਆਂ ਤੇ ਹੋਣੀਆਂ ਪਤੇ ਤੇ ਵੱਢਣ ਵਾਲੀਆਂ।
ਠੀਕ ਹੈ ਠੀਕ ਹੈ। ਆਹੋ, ਲਗਭਗ ਇਕੱਠਾ ਹੀ ਚੱਲ ਪੈਂਦਾ ਸੀਜ਼ਨ ਇਹਨਾਂ ਦਾ।
ਤੇ ਛੋਟਾ ਨਹੀਂ ਆਇਆ?
ਛੋਟਾ ਉਹ ਫਿਰ ਛੁੱਟੀ ਸੀ, ਮੈਂ ਕਿਹਾ ਥੋੜੀ ਗਰਮੀ ਵੀ ਵੱਧ ਆ ਤੇ ਨਾਲੇ ਉਹ ਬੱਚਿਆਂ ਨੂੰ ਹੁੰਦਾ ਵੀ ਚੱਲ ਛੁੱਟੀ ਵਾਲੇ ਦਿਨ ਟੀਵੀ ਟੂਵੀ ਵਗੈਰਾ ਵੇਖਦੇ ਆ।
ਤੇ ਲੈ ਆਉਣਾ ਹੀ ਮਿਲ ਜਾਂਦਾ ਸਾਨੂੰ ਨਾਲੇ। ਆ ਚੱਲ ਫੋਨ ਤੇ ਡਿਆ ਹੋਣਾ ਨਾ।
ਆਹੋ, ਉਹ ਹਟਦੇ ਨਹੀਂ ਆ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਹੋਰ ਸੁਣਾਓ ਤੁਸੀਂ?
ਹੂੰ, ਬਸ ਵਧੀਆ ਜੀ।
ਬਾਪੂ ਨੇ ਕਾਇਮ ਕਾਇਮ ਸਾਰੇ?
ਹਾਂ ਸਭ
ਹਾਂਜੀ, ਕਾਇਮ ਆ ਜੀ।
ਚਲੋ ਵਧੀਆ। ਹੋਰ ਬਲਜਿੰਦਰ, ਤੂੰ ਦੱਸ?
ਹਾਂ ਸਭ ਵਧੀਆ, ਠੀਕ ਠਾਕ ਵੀਰ ਜੀ।
ਚਲੋ ਵਧੀਆ, ਵਧੀਆ ਚਾਹੀਦਾ।
ਹਾਂਜੀ।
ਮੌਸਮ ਹੁਣ ਬਦਲਣ ਡਿਆ ਪਿਆ ਤੇ ਬੱਦਲ ਵੀ ਆਉਂਦਾ ਆ। ਮੈਂ ਕਿਹਾ ਕਣਕ,
ਆਹ ਕੱਲ ਵੀ ਬੱਦਲ ਬੜਾ ਸੀ ਪਰ ਟਲ ਗਿਆ ਉਦਾਂ। ਚਲੋ ਬਚਾਅ ਹੋ ਗਿਆ ਵਾ ਕਣਕਾਂ ਦਾ ਭਾਜੀ ਹਨਾ।
ਹਾਂਜੀ, ਪੱਕੀ ਕਣਕ ਤੇ ਨੁਕਸਾਨ ਹੀ ਆ ਫਿਰ, ਤੁਹਾਨੂੰ ਪਤਾ।
ਹੂੰ ਹੂੰ ਹਾਂਜੀ।
ਬੱਲੇ ਬੱਲੇ ਭੈਣ ਜੀ ਆਏ ਆ।
ਹਾਂ ਅੱਛਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਆ ਜਾ ਵੀ, ਇੱਥੇ ਆ ਜਾ।
ਬਸ
ਵਧੀਆ। ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ।
ਹਾਂਜੀ ਹਾਂਜੀ ਵਧੀਆ।
ਤੇਰਾ ਕੰਮ ਕਾਰ ਕਿੱਦਾਂ?
ਚਲੋ ਵਧੀਆ ਜੀ।
ਨੌਕਰੀ?
ਵਧੀਆ ਵਧੀਆ ਵਧੀਆ, ਕੰਮ ਆਪਣੇ ਵਧੀਆ। ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਏਦਾਂ ਟਾਈਮ ਟਾਈਮ।
ਚਲੋ ਵਧੀਆ ਚਾਹੀਦੇ।
ਹੂੰ।
ਤੇ ਵੀਰ ਜੀ ਦੱਸਣ ਡਿਆ ਪੂਜਾ ਭਾਬੀ ਨੀ ਠੀਕ ਆ।
ਕੁਝ ਨਹੀਂ ਹੋਇਆ ਉਹਨੂੰ, ਗੱਡੀ ਮੰਗਦੀ ਆ, ਪਖੰਡ ਕਰਨ ਡਈ ਆ।
ਹਾਂ ਵਿਪਨ, ਗੱਡੀ ਜੇ ਮੰਗਦੀ ਸਾਡੇ ਨਾਲ ਗੱਲ ਕਰਦਾ ਪਹਿਲਾਂ ਤੂੰ।
ਭਾਜੀ ਗੱਲ ਤੇ ਮੈਂ ਤਾਂ ਕਰਦਾ ਜੇ ਤਾਂ ਸਾਡੇ ਘਰ ਕੋਈ ਪੈਸਾ ਹੁੰਦਾ ਤੇ ਤੁਹਾਨੂੰ ਪਤਾ ਸਾਡੇ ਘਰ ਦੀ ਪੋਜੀਸ਼ਨ ਕਿੱਦਾਂ ਦੀ ਹੈ।
ਵਿਪਨ, ਗੱਲ ਤੇ ਤੇਰੀ ਠੀਕ ਆ, ਪਰ ਜੇ ਇੰਨਾ ਕੁ ਹੋ ਗਿਆ ਤੂੰ ਮੇਰੇ ਨਾਲ ਗੱਲ ਤੇ ਕਰਦਾ।
ਭਾਜੀ ਗੱਲ ਪਤਾ ਕੀ ਹੋਈ ਸੀ, ਜਦੋਂ ਤੁਸੀਂ ਗਏ ਸੀ ਨਾ ਵਾਂਢੇ ਤੇ ਮਗਰੋਂ ਮੈਨੂੰ ਕਹਿੰਦੀ ਮੈਨੂੰ ਚੱਲਦੀ ਗੱਡੀ ਲੈ ਦਿਓ, ਤੇ ਜੇ ਚੱਲਦੀ ਗੱਡੀ ਨਹੀਂ ਲੈਣੀ ਤੇ ਨਵੀਂ ਸਕੂਟਰੀ ਲੈ ਦਿਓ ਮੈਨੂੰ।
ਅੱਛਾ ਅੱਛਾ।
ਜੇ ਤੁਸੀਂ ਨਵੀਂ ਸਕੂਟਰੀ ਲੈਂਦੇ ਹੋ, ਉਹ ਤੁਹਾਨੂੰ ਲੱਖ ਦੇ ਕਰੀਬ ਪੈ ਹੀ ਜਾਣੀ ਆ, ਤੇ ਜੇ ਤੁਸੀਂ ਕਿਸ਼ਤਾਂ ਤੇ ਵੀ ਲੈਂਦੇ ਹੋ ਤੇ ਉਹ ਡੇਢ ਲੱਖ ਦੇ ਕਰੀਬ ਪੈ ਜਾਣੀ ਆ, ਤੇ ਇਹਦੇ ਨਾਲੋਂ ਚੰਗਾ ਤੁਸੀਂ ਗੱਡੀ ਲੈ ਲਓ।
ਹੂੰ
ਭਾਜੀ ਗੱਲ ਤੇ ਅਸੀਂ ਤਾਂ ਕਰੀ ਜੇ ਕੋਈ ਸਾਡੇ ਹੱਥ ਪੱਲੇ ਹੋਵੇ, ਸਾਡਾ ਤੇ ਅਜੇ ਟਾਈਮ ਪਾਸ ਹੀ ਹੋਣ ਡਿਆ ਵਾ।
ਗੱਲ ਤੇ ਤੇਰੀ ਵੀ ਠੀਕ ਆ ਵਿਪਨ।
ਪਤਾ ਨਹੀਂ ਇੰਨਾ ਰੌਲਾ ਕਾਹਦਾ ਪੈਣ ਡਿਆ, ਵੇਖਾਂ ਤਾਂ ਸਹੀ ਜਾ ਕੇ ਭਲਾ। ਅੱਛਾ, ਆਹ ਤੇ ਮੇਰੇ ਤੇ ਹੀ ਤਵਾ ਲੱਗਣ ਡਿਆ ਵਾ, ਮੇਰੀਆਂ ਹੀ ਡੇ ਗੱਲਾਂ ਕਰਨ। ਕੋਈ ਨਹੀਂ, ਇਹ ਵੀ ਆ ਗਈ ਆ ਤੋਂ ਮੱਤਾਂ ਦੇਣ। ਮਸਾਂ ਹੀ ਉਹ ਬੁੱਢੜੀ ਨਿਕਲੀ ਆ, ਹੁਣ ਇਹ ਆ ਗਈ ਆ। ਇਹ ਤੇ ਉਹ ਤੀਜੇ ਦਿਨ ਹੀ ਤੁਰੀ ਰਹਿੰਦੀ ਆ। ਸਾਰੇ ਜਣੇ ਮੇਰੇ ਤੇ ਤਵਾ ਲਾਉਣ ਡੇ ਆ। ਦੱਸ, ਅੱਗੇ ਮੈਂ ਇਹਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਜਾਣਾ ਸੀ, ਹੁਣ ਤੇ ਮੈਂ ਉੱਕਾ ਹੀ ਨਹੀਂ ਜਾਣਾ ਹੈਗਾ। ਹੈ ਕੀ ਆ, ਪਹਿਲਾਂ ਆਪਣੇ ਘਰ ਦੇ ਕੰਮ ਬੰਦਾ ਵੇਖਦਾ ਜਾ ਕੇ। ਇਹ ਤੀਜੇ ਕੁ ਦਿਨ ਹੀ ਇਹਨੇ ਇੱਧਰ ਨੂੰ ਮੂੰਹ ਚੁੱਕਿਆ ਹੁੰਦਾ ਵਾ। ਲੋਕਾਂ ਦਾ ਜ਼ਿਆਦਾ ਫਿਕਰ ਆ ਇਹਨੂੰ, ਆਪਣਾ ਨਹੀਂ ਹੈਗਾ।
ਚਲੋ ਵੀਰ ਜੀ ਕੋਈ ਨਹੀਂ, ਮੈਂ ਨਾ ਜਾ ਕੇ ਸਮਝਾਉਣੀ ਆ ਪੂਜਾ ਭਾਬੀ ਨੂੰ।
ਮੈਂ ਤੇ ਸਿਰ ਦੀਆਂ ਠੀਕਰੀਆਂ ਭੰਨ ਕੇ ਵੇਖ ਲਿਆ, ਤੂੰ ਜਾ ਕੇ ਸਮਝਾ ਕੇ ਵੇਖ ਲੈ ਉਹਨੂੰ।
ਚਲੋ ਠੀਕ ਆ, ਮੈਂ ਮਿਲ ਆਉਂਦੀ ਨਾਲੇ ਤੇ ਨਾਲੇ ਫਿਰ ਮੈਂ ਸਮਝਾ ਕੇ ਆਉਂਦੀ ਉਹਨਾਂ ਨੂੰ।
ਵੇਖੋ ਭਾਜੀ, ਜੇ ਤਾਂ ਤੁਸੀਂ ਜਾਣ ਆਉਣ ਦਾ ਸਾਧਨ ਲੈਣਾ ਹੀ ਆ ਤੇ ਫਿਰ ਐਵੇਂ ਸਕੂਟਰੀ ਦੇ ਚੱਕਰ 'ਚ ਨਾ ਪਿਓ। ਤੇ ਜਿੰਨੇ ਦੀ ਸਕੂਟਰੀ ਆਉਣੀ ਆ, ਜੇ ਮੰਨ ਲਓ ਅਸੀਂ ਕਿਸ਼ਤਾਂ ਤੇ ਵੀ ਲੈਨੇ ਆ, ਉਹਨੇ ਦੀ ਚੰਗੀ ਹਾਲਤ ਦੀ ਗੱਡੀ ਮਿਲ ਜਾਣੀ ਆ, ਤੇ ਨਾਲੇ ਚਾਰ ਜੀ ਬਹਿ ਕੇ ਚੱਲ ਤੇ ਜਾਇਆ ਕਰੋਗੇ।
ਹੂੰ
ਸਹੀ ਨਹੀਂ ਮੇਰੀ ਗੱਲ?
ਗੱਲ ਤੇ ਠੀਕ ਹੈ ਭਾਈ ਦੀ। ਚੱਲ ਵਿਪਨ, ਟੈਨਸ਼ਨ ਲੈ ਤੂੰ, ਰਲ ਮਿਲ ਕੇ ਮਸਲਾ ਹੱਲ ਕਰ ਦਾਂਗੇ, ਕੋਈ ਨਹੀਂ ਹੈ।
ਚਲੋ ਕੋਈ ਗੱਲ ਨਹੀਂ, ਠੀਕ ਆ।
ਆਹੋ।
ਆਪਣਾ ਪਰਿਵਾਰ ਆ, ਬਹਿ ਕੇ ਜੋ ਵੀ ਮਸਲਾ ਉਹਨੂੰ ਚੱਲ ਨਿਬੇੜਦੇ ਆ।
ਆਹੋ।
ਚਲੋ ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ ਉਦਾਂ ਕਰ ਲਿਓ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਮੈਂ ਵੀ ਮਾੜੀ ਮੋਟੀ।
ਆ ਵਿਪਨ ਵੀਰ ਜੀ ਦੱਸਣ ਡੇ ਮੈਨੂੰ ਸਿਹਤ ਨੀ ਠੀਕ ਕੁਝ।
ਸਿਹਤ ਤੇ ਆਹੋ ਜਿਹੜੀ ਹੈ ਹੀ ਹੈ, ਸੁਣਦੀ ਹਾਂ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਨਹੀਂ ਤੁਸੀਂ ਕਰਨ।
ਨਹੀਂ ਜੇ ਤੂੰ ਸੁਣ ਲਿਆ ਵਾ ਪਰ ਫਿਰ ਤੂੰ ਵੀ ਸਿਆਣੀ ਬਣਨਾ ਆਪਣੇ ਥਾਂ, ਤੁਹਾਨੂੰ ਵੀ ਪਤਾ ਵਾ ਘਰ ਦੀ ਪ੍ਰੋਬਲਮ ਦਾ।
ਨਾ ਕੀ ਘਰ ਦੀ ਪ੍ਰੋਬਲਮ ਵੇਖਾਂ ਮੈਂ? ਇੱਕ ਗੱਡੀ ਕਿਹਾ ਲਿਆਉਣ ਨੂੰ, ਹੁਣ ਮੈਂ ਕੱਲ ਦੀ ਬਿਮਾਰ ਪਈ ਆ, ਮੈਨੂੰ ਕਿਸੇ ਨੇ ਦਵਾਈ ਨਹੀਂ ਲਿਆਣ ਕੇ ਦਿੱਤੀ। ਉਹ ਵੀ ਚੁੱਪ ਕਰਕੇ ਮੂੰਹ ਚੁੱਕ ਕੇ ਤੇ ਭੈਣ ਕੋ ਚਲ ਗਈ ਸੀ। ਜੇ ਏਡਾ ਹੀ ਉਹਨੂੰ ਹੇਜ ਹੀ ਪਤਾ ਸੀ ਤੇ ਫਿਰ ਉਹ ਮੈਨੂੰ ਦਵਾਈ ਲਿਆ ਕੇ ਦੇ ਕੇ ਫੇਰ ਹੀ ਜਾਂਦੀ ਆ।
ਪੂਜਾ, ਤੂੰ ਸਮਝਣ ਵਾਲੀ ਬਣਨਾ ਥੋੜਾ ਬਹੁਤਾ, ਤੂੰ ਆਪ ਵੀ ਸਮਝਿਆ ਕਰ, ਸਿਆਣੀ ਬਣਨਾ। ਹੁਣ ਜਿੱਥੇ ਜਾਣਾ ਜਾਣਾ ਹੀ ਪੈਂਦਾ ਵਾ, ਏਦਾਂ ਨਹੀਂ ਹੁੰਦਾ।
ਨਹੀਂ, ਮੈਂ ਇਕੱਲੀ ਸਿਆਣੀ ਬਣ ਜਾ, ਜਦੋਂ ਘਰ ਦੀ ਹੋਰ ਕੋਈ ਚੀਜ਼ ਲਿਆਉਣੀ ਹੁੰਦੀ ਆ ਉਦੋਂ ਤੇ ਬੜੇ ਚੁੱਪ ਕਰਕੇ ਸਾਰੇ ਜਣੇ ਲਿਆਂਦੇ, ਉਦੋਂ ਮੈਨੂੰ ਪੁੱਛ ਕੇ ਲਿਆਉਂਦੇ ਆ। ਅੱਜ ਮੈਂ ਮਾੜਾ ਜਿਹਾ ਗੱਡੀ ਲਿਆਉਣ ਨੂੰ ਕਹਿਤਾ ਵਾ, ਮੈਂ ਹਾਂ ਵੀ ਕਿਹਾ ਵੀ ਚੱਲ ਜੇ ਨਹੀਂ ਗੱਡੀ ਲਿਆ ਕੇ ਦੇਣੀ, ਮੈਨੂੰ ਸਕੂਟਰੀ ਲਿਆ ਦਿਓ, ਕਮ ਸੇ ਕਮ ਮੈਂ ਆਪਾ ਤੇ ਬਾਹਰ ਅੰਦਰ ਜਾਵਾਂ।
ਪਰ ਸਿਆਣੀਆਂ ਗੱਲਾਂ ਕਰੀਦੀਆਂ ਹੋਈਆਂ, ਪਤਾ ਨਾ ਘਰ ਦਾ ਕਿਵੇਂ ਝੱਟ ਲੰਘਣ ਡਿਆ, ਕਿੱਦਾਂ ਟਾਈਮ ਪਾਸ ਕਰਦੇ ਵੀਰ।
ਮੈਨੂੰ ਪਤਾ ਸਾਰਾ ਹੀ ਕਿੱਦਾਂ ਟਾਈਮ ਪਾਸ ਕਰਦੇ ਆ। ਤੂੰ ਵੀ ਉਹਨਾਂ ਦੀ ਸਾਈਡ ਹੀ ਲੈਣ ਆਈ ਆ, ਤੂੰ ਕਿਹੜਾ ਮੇਰੇ ਨਾਲ ਗੱਲ ਕਰਨੀ ਹੁੰਦੀ ਆ? ਤੂੰ ਵੀ ਚੁੱਪ ਚਪੀਤੀ ਆਨੀ ਆ, ਉਹਦੇ ਨਾਲ ਹੀ ਬਸ ਕਰ ਕਰਾ ਕੇ ਚੱਲ ਜੰਨੀ ਆ। ਮੇਰੇ ਨਾਲ ਕਦੀ ਤੂੰ ਦੁੱਖ ਸੁੱਖ ਦੀ ਪੁੱਛੀ ਮੈਨੂੰ ਵੀ ਕੋਈ ਤੰਗੀ, ਕੋਈ ਪੇਸ਼ੀ, ਕੋਈ ਗੱਲ, ਕੋਈ ਬਾਤ?
ਤੂੰ ਤੇ ਐਵੇਂ ਗੁੱਸਾ ਕਰਨ ਦੀ, ਮੇਰੇ ਲਈ ਤੂੰ ਵੀ ਓਦਾਂ ਦੀ ਆ ਤੇ ਵੱਡੀ ਭਾਬੀ ਜੀ ਵੀ ਓਦਾਂ ਦੀ ਆ। ਏਦਾਂ ਨੀ ਸੋਚੀਦਾ।
ਗੱਲ ਗੁੱਸਾ ਕਰਨ ਦੀ ਨਹੀਂ ਹੈਗੀ ਯਾਰ, ਤੁਸੀਂ ਗੱਲ ਨੂੰ ਸਮਝਦੇ ਨਹੀਂ ਹੈਗੇ। ਮੈਂ ਤੇ ਇੱਕ ਚੀਜ਼ ਲੈਣੀ ਲੈਣੀ ਆ, ਭਾਵੇਂ ਗੱਡੀ ਆ ਜੇ ਤੇ ਭਾਵੇਂ ਸਕੂਟਰੀ ਆ ਜੇ, ਮੈਨੂੰ ਹੋਰ ਕੋਈ ਚੀਜ਼ਾਂ ਦਾ ਨਹੀਂ ਪਤਾ ਹੈਗਾ। ਆਪਣੇ ਵਾਰੀ ਤੇ ਮੱਝ ਲਿਆਉਣੀ ਸੀ ਤੇ ਝੱਟ ਜਾ ਕੇ ਲੈ ਆਂਦੀ ਸੀ।
ਤੇ ਨਹੀਂ ਫੇਰ ਮੱਝ ਲਿਆਂਦੀ ਘਰ ਵਾਸਤੇ ਲਿਆਂਦੀ ਨਾ, ਸਾਰਿਆਂ ਨੂੰ ਲੋੜ ਆ ਦੁੱਧ ਦੀ, ਪਤਾ ਨਾ ਤੈਨੂੰ ਵੀ ਪਤਾ ਵਾ, ਬੱਚੇ ਛੋਟੇ ਛੋਟੇ ਆ, ਉਹਨਾਂ ਨੂੰ ਦੁੱਧ ਚਾਹੀਦਾ, ਘਰ ਵਾਸਤੇ ਵੀ ਦੁੱਧ ਦੀ ਲੋੜ ਪੈਂਦੀ। ਮੱਝ ਦੀ ਤੇ ਵੇਖ ਆਮਦਨ ਆਉਂਦੀ ਆ, ਖਰਚਾ ਚੱਲਦਾ ਘ- ਘਰ ਦਾ, ਦੁੱਧ ਪਾਉਂਦੇ ਆ ਆਪਣੇ ਘਰ ਵਾ- ਵਿੱਚ ਵਰਤਦੇ ਆ, ਤੇ ਗੱਡੀ ਦੀ ਕੀ ਲੋੜ ਆ? ਤੂੰ ਆਪ ਸਿਆਣੀ ਬਣ।
ਆ ਜੁੜੇ ਤੇਰੇ ਗਾੜੀ ਹੱਥ ਪੈਣਾ, ਤੂੰ ਵੀ ਉਹਨਾਂ ਦੀ ਗੱਲ ਹੀ ਕਰਨੀ ਆ, ਠੀਕ ਆ? ਤੇ ਉਹ ਤੂੰ ਕਰਨੋਂ ਹਟਣਾ ਨਹੀਂ ਆ, ਮੈਨੂੰ ਪਤਾ ਤੇਰਾ। ਜਾ ਕਰ ਲਾ ਉਹਦੇ ਨਾਲ ਜੋ ਕਰਨਾ ਤੂੰ ਵੀ।
ਤੈਨੂੰ ਨੀ ਸਮਝਾਉਣ ਦਾ ਕੋਈ ਵੀ ਫਾਇਦਾ।
ਆ ਗਈ ਇਹ ਵੀ ਸਿਰ ਖਾਣ ਵਾਲਾ ਸੀਗਾ, ਤੀਜੇ ਦਿਨ ਮੂੰਹ ਚੁੱਕ ਕੇ ਤੁਰੀ ਰਹਿੰਦੀ ਆ। ਨਾ ਕੋਈ ਇਹਨੇ ਚੱਜ ਸਵਾਦ ਦੀ ਸਲਾਹ ਦੇਣੀ ਘਰ ਚ, ਨਾ ਕੁਛ। ਮਾਂ ਵਰਗੀ ਆ ਕਿ ਇਹ ਵੀ।
ਢੋ ਦੋ ਬੂਹਾ ਲੈਟ ਜੇ ਜੰਡੀ।
ਆਹੋ, ਤੇ ਵਿਪਨ ਕਿੱਥੇ ਗਿਆ ਵਾ?
ਉਹਨੂੰ ਫੋਨ ਆ ਗਿਆ ਤੇ ਸੁਣਦਾ ਸੁਣਦਾ ਇਹਨੂੰ ਚੱਲ ਗਿਆ, ਸੜਕ ਨੂੰ ਚੱਲ ਗਿਆ ਈ ਉਹ।
ਅੱਛਾ ਅੱਛਾ।
ਲੈ ਆਓ ਚਾਹ ਹੁਣ ਪਰੌਣੇ ਦੀ ਗਾਂ।
ਸਹੀ ਆ ਵੀਰ ਜੀ, ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਕੀ ਆਖਿਆ ਬਲਜਿੰਦਰ, ਹੁਣ ਬੰਦਾ ਸਮਝਾਵੇ ਇਹਨੂੰ ਕੀ ਬੰਦਾ ਨੂੰ।
ਨਾ ਨਾ, ਉਹਨੂੰ ਤਾਂ ਬੋਲਣ ਦਾ ਹੀ ਨਹੀਂ ਪਤਾ।
ਬੜਾ ਔਖਾ ਵਾ ਵਿਪਨ, ਬੜਾ ਵਿਚਾਰਾ ਔਖਾ ਟਾਈਮ ਪਾਸ ਕਰਦਾ ਉਹਨੂੰ।
ਆ ਭਾਬੀ ਜੀ ਸਾਡੇ ਤੇ ਭੋਲੇ ਬੜੇ ਆ, ਪਤਾ ਨਹੀਂ ਕਿਵੇਂ ਟਾਈਮ ਪਾਸ ਕਰਨ ਡੇ ਉਹਦੇ ਨਾਲ।
ਹੁਣ ਸਾਨੂੰ ਪਤਾ ਜਿੱਦਾਂ ਅਸੀਂ ਟਾਈਮ ਕੱਢਣ ਦੇ ਨਾ, ਸਾਨੂੰ ਪਤਾ ਬਹੁਤ
ਨਾ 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 ਬਾਬਾ।
ਚੱਲ ਕੋਈ ਗੱਲ ਨੀ, ਕਈ ਵਾਰੀ ਤੇ ਮੁੰਡਾ ਵੀ ਕਾਹਲਾ ਪੈ ਜਾਂਦਾ।
ਬਹੁਤ ਔਖਾ ਇਹੋ ਜਿਹੇ ਜਨਾਨੀ ਨਾਲ ਟਾਈਮ ਪਾਸ ਕਰਨਾ।
ਹੁਣ ਨਿਆਣੇ ਪੜ੍ਹਦੇ ਲਿਖਦੇ ਆ, ਉਹ ਨਹੀਂ ਵੀ ਝੱਲਦੇ, ਪਰ ਆਪ ਹੀ ਆਖੀਦਾ ਵੀ ਨਹੀਂ ਪੁੱਤ, ਤੇਰੇ ਤੋਂ ਵੱਡੀ ਆ, ਤੇਰੀ ਚਾਚੀ ਤਾਈ ਆ, ਇਹਦੇ ਗਾੜੀ ਨਹੀਂ ਬੋਲਣਾ। ਪਰ ਹੁਣ ਜੇ ਅਸੀਂ ਚੌਵੀ ਘੰਟੇ ਘਰ ਦੇ ਵਿੱਚ ਕਲਾ ਰੱਖਾਂਗੇ ਤੇ ਤੈਨੂੰ ਪਤਾ ਹੀ ਆ ਫਿਰ ਹਨਾ, ਲੋਕਾਂ ਨੇ ਬਾਹਰ ਗੱਲਾਂ ਕਰਨੀਆਂ ਵੀ ਇਹ ਤੇ ਵੱਡੇ ਹੀ, ਇਹਨਾਂ ਨੂੰ ਨੀ ਮਾਸਾ ਵੀ ਸਮਝ ਹੈਗੀ, ਉਹ ਤੇ ਨਿਆਣੀ ਸਿਆਣੀ।
ਵੈਸੇ ਚਲੋ ਤੁਸੀਂ ਵੀ ਸਹੀ ਹੋ ਆਪਣੇ ਥਾਂ, ਪਰ ਮੈਨੂੰ ਨੀ ਲੱਗਣ ਡਿਆ ਉਹ ਮੰਨਣ ਵਾਲੀ ਆ। ਬੜੀ ਜਿੱਦੀ ਆ, ਉਹਨੂੰ ਤੇ ਪਤਾ ਹੀ ਨਹੀਂ, ਬੋਲਣ ਦਾ ਹੀ ਨਹੀਂ ਪਤਾ। ਮੈਂ ਬੜੇ ਪਿਆਰ ਨਾਲ ਸਮਝਾਇਆ ਪਰ ਉਹ ਨਹੀਂ ਮੰਨੀ। ਮੈਨੂੰ ਲੱਗਣ ਡਿਆ ਵਾ ਸ਼ਾਇਦ ਉਹਨੇ ਨਾ ਜਾਂ ਗੱਡੀ ਲਊ ਜਾਂ ਨਵੀਂ ਸਕੂਟਰੀ ਲਊ ਲਊ ਜ਼- ਜ਼ਰੂਰ ਚੀਜ਼ ਓਦਾਂ ਵੀਰ ਜੀ ਉਹਨੇ ਜ਼ਰੂਰ ਲੈਣੀ ਆ ਕੋਈ ਨਾ ਕੋਈ, ਜਾਂ ਸਕੂਟਰੀ ਲੈ ਲਊ ਜਾਂ ਗੱਡੀ ਲਊ।
ਲੈਣੀ ਤੇ ਹੈਗੀ ਆ, ਪਰ ਘਰ ਦੀ ਪੋਜੀਸ਼ਨ ਨਹੀਂ ਆ। ਤੈਨੂੰ ਪਤਾ ਵਾ ਵੀ ਬੱਚੇ ਵੀ ਪੜ੍ਹਦੇ ਆ, ਉਹਦੀ ਵੀ ਕੁੜੀ ਚੰਗੇ ਸਕੂਲੇ ਆ, ਮੁੰਡਾ ਸਾਡਾ ਵੀ ਪੜ੍ਹਦਾ ਵਾ, ਉਹਦੀ ਵੀ ਵੱਡੀ ਜਮਾਤ ਆ, ਤੇ ਨਾਲੇ ਵਾ- ਕਿੰਨਾ ਕੁ ਉਹ ਗੱਲ ਵੀ ਕਮਾਈ ਆ। ਜੇ ਵਿਪਨ ਲਿਆਉਂਦਾ ਵਾ ਤੇ ਜਾਂ ਸਾਡੇ ਵਾਈ ਜੋਤੀ ਦੇ ਸਹੀ ਮਹੀਨੇ ਆਉਂਦੇ ਆ, ਤੇ ਉਹ ਮਹਾਂ ਘਰ ਦਾ ਹੀ ਚੱਲਦਾ ਵਾ।
ਮੈਂ
ਪਤਾ ਨਹੀਂ ਇਸ ਗੱਲ ਨੂੰ ਕਿਉਂ ਨਹੀਂ ਸਮਝਦੀ, ਕਦੋਂ ਉਹਨੇ ਆਪਣੀ ਜ਼ਿੰਮੇਵਾਰੀ ਸਮਝਣੀ ਆ।
ਤੁਸੀਂ ਨਾ ਘਰ 'ਚ ਲੜਾਈ ਨਾ ਪਾਓ, ਜਿਹੜਾ ਵੀ ਕੰਮ ਕਰਨਾ ਨਾ ਸਹਿਮਤੀ ਨਾਲ ਕਰੋ, ਐਵੇਂ ਤਮਾਸ਼ਾ ਬਣਾਉਣ ਦਾ ਕੀ ਫਾਇਦਾ ਹੁੰਦਾ?
ਚਲੋ ਛੱਡੋ ਭਾਜੀ, ਚਾਹ ਪੀ, ਠੰਡੀ ਹੋਣੀ ਪਹਿਲਾਂ।
ਚਲੋ ਫੜੋ ਚਾਹ।
ਚਲ ਆਜੋ ਭਾਜੀ, ਹਵੇਲੀ ਤੁਹਾਨੂੰ ਖਾਲਦਾ, ਆਜੋ।
ਆਹ ਚੱਲ।
ਆ ਜਾ ਬਲਜਿੰਦਰ, ਅਸੀਂ ਉੱਥੇ ਬੈੱਡ ਤੇ ਬੈਠੇ ਆ, ਇੱਥੇ ਤੇ ਥੱਕ ਹੀ ਗਏ ਆ ਬੈਠੇ।
ਹਾਂ ਵਾਕਿਆ ਸਹੀ ਆ।
ਫਿਰ ਅੱਛਾ,
ਆ ਜਾਂਦੀ ਮੱਝ ਭਾਜੀ, ਚੰਗੀ ਮੱਝ ਭਾਜੀ।
ਆਹੋ ਮੱਝ ਤੇ ਵਧੀਆ ਚੰਗਾ ਦੁੱਧ ਦਿੰਦੀ ਆ।
ਆ ਦਈ ਦੀ ਅੱਠ ਨੌ ਲੀਟਰ ਦੇ ਦਿੰਦੀ, ਟਾਈਮ ਪਾਸ ਹੋ ਜਾਂਦਾ ਬੜਾ ਵਧੀਆ ਭਾਜੀ।
ਆਹੋ ਚਲੋ,
ਦੋ ਚਾਰ ਲੀਟਰ ਘਰ ਰੱਖ ਲੈਂਦੇ ਆ ਤੇ ਚਾਰ ਪੰਜ ਕਿਲੋ ਡੇਅਰੀ ਚ ਪਾਈਦਾ ਵਾ।
ਗਰਮੀਆਂ 'ਚ ਵੈਸੇ ਵੀ ਲਵੇਰੇ ਦੀ ਬੜੀ ਕਮੀ ਹੋ ਜਾਂਦੀ ਨਾ।
ਆ ਬੜਾ ਔਖਾ ਹੈ ਕਿ ਗਾਈ ਦਿੰਦੀ ਥੋੜਾ ਦਿੰਦੀ, ਸਰਦਾ ਨਹੀਂ, ਬੱਚੇ ਵੀ ਪੀਂਦੇ ਸੁੱਖ ਨਾਲ, ਦਹੀਂ ਦੀ ਬਣਾਉਂਦੀਆਂ ਵਾ।
ਚਲੋ ਚੰਗਾ। ਹੂੰ ਹੂੰ
ਇਹ ਬੜਾ ਔਖਾ ਸੀ ਤੇ ਮੈਂ ਵਿਪਨ ਨੂੰ ਮੈਂ ਕਿਹਾ ਮੱਝ ਲੈ ਲਈਏ।
ਹੂੰ ਹੂੰ ਚਲੋ ਚੰਗਾ ਟਾਈਮ ਨਿਕਲਦਾ ਜਾਂਦਾ ਇਹਦੇ ਨਾਲ।
ਬੜਾ ਵਧੀਆ ਟਾਈਮ ਪਾਸ ਹੋ ਜਾਂਦਾ ਭਾਜੀ।
ਆਹੋ ਲਵੇਰੇ ਤੋਂ ਬਿਨਾਂ ਵੀ ਚੱਲ ਨਿਆਣੇ ਦੁੱਧ ਦਹੀਂ।
ਆਹ ਪੱਠੇ ਇੱਕ ਨੂੰ ਪਾਉਣੇ, ਦੋ ਨੂੰ ਪਾਉਣੇ।
ਹੂੰ ਹੂੰ ਤੇ ਹਾਂ ਆ ਵੈੜੀ ਵਾਵਾ ਹੋ ਗਈ ਹੁਣ ਤੇ ਹੈਂ।
ਆਜੋ ਭਾਜੀ। ਹਾਂਜੀ, ਹੋ ਗਈ ਬਣਨ ਵਾਲੀ ਇਹ ਵੀ।
ਹੂੰ
ਦਈ ਜਾਂਦੀ ਗਾਈ ਥੋੜਾ ਬਹੁਤ ਦੁੱਧ, ਟਾਈਮ ਪਾਸ ਹੋ ਜਾਂਦਾ ਬੜਾ ਵਧੀਆ।
ਆਹੋ ਨਸਲ ਵਧੀਆ, ਨਾਲੇ ਇਹ ਆ ਵੀ ਦੁੱਧ ਸੰਘਣਾ ਇਹਨਾਂ ਦਾ।
ਹਾਂਜੀ, ਨਹੀਂ, ਵਧੀਆ ਵਧੀਆ।
ਆ ਚੱਲ ਗਰਮੀ ਦੇ ਵਿੱਚ ਆਹੋ, ਆਪਣੀ ਆ ਝੋਟੀ ਜਿਹੜੀ ਚੰਗਾ ਦੁੱਧ ਦੇਈ ਜਾਂਦੀ ਹੈ।
ਹੋਰ ਤੁਹਾਡੇ ਹੈਗਾ ਲੈ ਹੁਣ? ਚੱਲ ਵਧੀਆ ਵਾ।
ਤੇ ਬਣ ਵੀ ਟਾਈਮ ਨਾਲ ਗਈ ਸੀ, ਚਲੋ ਇੰਨੇ ਨਾਲ ਵੀ ਦੁੱਧ ਆਪਣਾ ਸਰ ਜਾਂਦਾ, ਨਿਆਣੇ ਦੁੱਧ ਤੋਂ ਬਿਨਾਂ ਫਿਰ ਸਰਦਾ ਨਹੀਂ ਹੈ।
ਨਹੀਂ ਚੱਲ ਬੱਚਾ ਛੋਟਾ ਪੀਂਦਾ ਵਾ ਹਨਾ, ਨਾਲੇ ਜੱਟਾਂ ਦਾ ਭਾਈ ਦੇ ਮੇਰੇ ਪਰ ਨਹੀਂ ਸਰਦਾ।
ਹਾਂਜੀ ਹਾਂਜੀ। ਨਹੀਂ ਕਿ ਤੇ ਦੁੱਧ ਤੋਂ ਬਿਨਾਂ ਨਹੀਂ ਹੈ।
ਹੂੰ ਜਦੋਂ ਘਰ ਦਾ ਪੱਠਾ ਸਭ ਕੁਛ ਇਹਦੀ ਗੱਲ ਹਨਾ।
ਹਾਂ ਹਾਂ। ਆਹੋ ਭਾਜੀ, ਟਾਈਮ ਬੜਾ ਹੋ ਗਿਆ ਵਾ ਤੇ ਸਾਨੂੰ ਹੁਣ ਛੁੱਟੀ ਦਿਓ।
ਉਹ ਰਹਿਣਾ ਨਹੀਂ ਆ?
ਨਹੀਂ ਨਹੀਂ, ਫੇਰ ਆਵਾਂਗੇ, ਉਹ ਗੁਰਵੀਰ ਘਰ ਇਕੱਲਾ ਵਾ।
ਆਹੋ ਚੱਲ ਹੈ ਤੇ ਬੱਚਾ ਰਹਿੰਦਾ ਨਾ
ਆਹੋ, ਦਾਦੀ ਦਾਦਾ ਦਾਦੀ ਦਾਦਾ ਤੇ ਹੈ ਲਾਗੇ, ਪਰ ਇਹ ਆ ਵੀ ਨਿਆਣੇ ਫੇਰ ਵੀ ਜਿੱਦ ਕਰ ਜਾਂਦੇ ਆ, ਤੁਹਾਨੂੰ ਪਤਾ।
ਕਰਦੇ ਨੇ ਛੋਟਾ ਜੋ ਅਜੇ ਭਾਜੀ ਨਾ।
ਆਹੋ, ਤੇ ਉਹਦਾ ਕਰਕੇ ਮੈਂ ਕਿਹਾ ਵੀ ਚੱਲ।
ਭਾਬੀ ਜੀ ਤਾਂ ਤੁਸੀਂ ਮੈਂ ਕਿਹਾ ਬੜੇ ਭੋਲੇ ਹੀ ਹੋ, ਮੈਨੂੰ ਤੇ ਪਤਾ ਹੀ ਨਹੀਂ ਪੂਜਾ ਦਾ ਇਦਾਂ ਦਾ ਸੁਭਾਅ ਵਾ। ਉਹ ਤੇ ਮੈਂ ਅੱਜ ਆਈ ਆ, ਤੇਰਾ ਮਸਲਾ ਵੇਖਿਆ ਕੀ ਬੋਲਦੀ, ਇਹਨੂੰ ਤੇ ਪਤਾ ਹੀ ਨਹੀਂ ਆ ਕਿ ਆਇਆ ਗਿਆ ਕੋਈ ਪ੍ਰਾਹੁਣਾ ਆਇਆ ਜਾਂ ਕੋਈ ਆਪਣਾ ਮੈਂਬਰ ਵਾ ਬੈਠੇ ਆ, ਤੇ ਬੰਦਾ ਉਸ ਤਰ੍ਹਾਂ ਵੀ ਬੋਲ ਲੈਂਦਾ ਨਾ। ਤੁਸੀਂ ਦੱਸਦੇ ਰਹੇ ਮੈਨੂੰ ਵੀ ਇਹ ਇਦਾਂ ਦੀ ਆ।
ਚੱਲ ਕੋਈ ਨੀ, ਤੂੰ ਨਾ ਪਰਵਾਹ ਕਰ ਇਹਨਾਂ ਗੱਲਾਂ ਦੀ, ਕੋਈ ਗੱਲ ਨੀ, ਆਪੇ ਸੁਧਰ ਜੂਗੀ ਹੌਲੀ ਹੌਲੀ।
ਨਹੀਂ ਨਹੀਂ, ਇਹ ਨਹੀਂ ਸੁਧਰਨ ਵਾਲੀ ਮੈਨੂੰ ਜਾਪਣ ਦੀ। ਮੈਨੂੰ ਤੇ ਪਤਾ ਹੀ ਨਹੀਂ, ਮੈਂ ਬੜੇ ਪਿਆਰ ਨਾਲ ਸਮਝਾਇਆ ਬੋਲਿਆ, ਉਹ ਤੇ ਪੈਂਦੀ ਬੜਾ ਗਾੜੀ ਉੱਡ ਉੱਡ ਬੋਲ- ਬੋਲਣ ਦੀ ਆ।
ਚੱਲ ਕੋਈ ਗੱਲ ਨੀ, ਇਹੋ ਜਿਹੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ ਘਰਾਂ 'ਚ।
ਅਹ ਬਲਜਿੰਦਰ, ਟਾਈਮ ਬੜਾ ਹੋ ਗਿਆ ਵਾ, ਚੱਲੀਏ।
ਨਹੀਂ ਹੁੰਦੀ। ਹਾਂ ਚਲੋ ਜਾਣ ਦੋ।
ਜਾਣਾ ਕਿੱਥੇ ਆ ਭਾਜੀ? ਰੋਟੀ ਪਾਣੀ ਖਾ ਕੇ ਫਿਰ ਜਾਇਓ।
ਨਹੀਂ ਨਹੀਂ, ਚਾਹ ਪੀ ਲਈ ਆ, ਉਹ ਨਾ ਚੱਲੀਏ, ਬੇਟਾ ਸਤਾਉਂਦਾ ਨਾ ਹੋਏ ਦਾਦੇ ਦਾਦੀ ਨੂੰ, ਟਾਈਮ ਬੜਾ ਹੋ ਗਿਆ।
ਆਹੋ ਚੱਲ ਇਹ ਤੇ ਹੈ ਹੀ ਆ।
ਤੇ ਚੱਲ ਭਾਬੀ ਜੀ, ਤੁਸੀਂ ਨਾ ਟੈਨਸ਼ਨ ਨਾ ਲਿਓ, ਮੈਨੂੰ ਪਤਾ ਵਾ ਜੇ ਬਹੁਤਾ ਤਿੜਫੜ ਕਰੂਗੀ ਨਾ ਤੇ ਮੈਂ ਇਹਨੂੰ ਫਿਰ ਸਮਝਾਊਂ ਆਪਣੇ ਹਿਸਾਬ ਨਾਲ।
ਤੂੰ ਐਵੇਂ ਨਾ ਗਰਮ ਹੋਇਆ ਕਰ।
ਗਰਮ ਨਹੀਂ, ਮੈਨੂੰ ਪਤਾ ਨਾ ਉਹਦਾ ਸੁਭਾਅ ਕਿਵੇਂ ਦਾ, ਮੈਨੂੰ ਤਾਂ ਦੱਸਿਆ ਕੁਝ ਨਹੀਂ ਭਾਬੀ ਜੀ ਉਹਨਾਂ ਨੇ। ਇਹ ਤੇ ਵਿਚਾਰੇ ਭੋਲੇ, ਤੁਹਾਨੂੰ ਨਹੀਂ ਪਤਾ, ਮੈਨੂੰ ਪਈ ਨਾ ਉਹ ਅੱਜ ਤੇ ਮੈਨੂੰ ਪਤਾ ਲੱਗਾ ਉਹਦੇ ਸੁਭਾਅ ਦਾ। ਭਾਬੀ ਜੀ ਸਾਡੇ ਤੇ ਇੰਨੇ ਭੋਲੇ ਆ, ਮੇਰੇ ਨਾਲ ਤੇ ਉਹ ਵੀ ਪਿਆਰ ਨਾਲ ਰਹਿੰਦੇ, ਉਹ ਵੀ ਮੈਂ ਕਿਹਾ ਸੱਚ ਪਿਆਰ ਨਾਲ ਰਹਿੰਦੇ ਹੋਣਗੇ, ਪਰ ਅੱਜ ਤੇ ਉਹਦਾ ਮੈਂ ਵੇਖ ਲਿਆ ਰੂਪ, ਹੈਰਾਨ ਰਹਿ ਗਈ। ਏਦਾਂ ਪੈਂਦਾ ਬੰਦਾ, ਲਿਹਾਜ਼ ਨਹੀਂ ਕੀਤਾ, ਬੇਇੱਜ਼ਤੀ ਮੇਰੀ ਇੰਨੀ ਜ਼ਿਆਦਾ ਕੀਤੀ ਨਾ, ਮੈਂ ਹੱਦਾਂ ਹੀ ਲੈ ਗਈਆਂ ਇਹਦੀਆਂ। ਚਲੋ ਭਾਬੀ ਜੀ, ਤੁਸੀਂ ਨਾ ਲਓ ਟੈਨਸ਼ਨ, ਹੁਣ ਤੇ ਮੈਂ ਜਾਨੀ ਆ, ਜ਼ਿਆਦਾ ਹੀ ਕਰੂਗੀ ਨਾ ਤਾਂ ਚੜੂਗੀ। ਇਹਨੂੰ ਕੀ ਕਰਾਂਗੇ, ਇਹਨੂੰ ਚਾਰ ਕੁ ਭਾਂਡੇ ਦੇ ਦੇ, ਇਹਨੂੰ ਕਰਾਂਗੇ ਅੱਡ।
ਚੱਲ ਕੋਈ ਗੱਲ ਨੀ, ਬਾਅਦ ਦੀ ਬਾਅਦ ਚ ਵੇਖੀ ਜਾਊਗੀ।
ਨਹੀਂ ਨਹੀਂ, ਹੁਣ ਤੇ ਮੈਨੂੰ ਜਾਣਾ ਪੈਣਾ ਵਾ। ਹੁਣ ਕੋਈ ਵੀ ਗੱਲ ਹੋਊਗੀ ਨਾ ਤੁਸੀਂ ਮੈਨੂੰ ਫੋਨ ਹੀ ਕਰਿਓ, ਮੈਂ ਜਾਣੂ ਤੇ ਮੇਰਾ ਕੰਮ ਜਾਣੂ।
ਚਲੋ ਠੀਕ ਹੈ ਜੀ।
ਆਹੋ।